ਸਤਿ ਸ੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਬੇਬੇ ਦੀ ਰਸੋਈ ਵਿੱਚ ਆਪ ਦਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੀ ਆ ਝਟਪਟ ਬਣਨ ਵਾਲੀ ਗੋਭੀ, ਤੇ ਇਹ ਆਪਾਂ ਬਹੁਤ ਸਿੰਪਲ ਤੇ ਸਾਦਗੀ ਦੇ ਨਾਲ ਗੋਭੀ ਬਣਾ ਰਹੇ ਹਾਂਗੇ। ਇਹ ਖਾਸ ਕਰਕੇ ਉਹਨਾਂ ਬੱਚਿਆਂ ਦੇ ਲਈ ਹੈ ਜਿਹੜੇ ਬੱਚੇ ਆਪਣੇ ਬਾਹਰ ਬੈਠੇ ਨੇ, ਕੈਨੇਡਾ, ਅਮਰੀਕਾ ਦੇ ਵਿੱਚ, ਹੋਰ ਕੰਟਰੀਆਂ ਦੇ ਵਿੱਚ, ਤੇ ਉਹ ਬੱਚਿਆਂ ਕੋਲ ਸਮਾਂ ਥੋੜ੍ਹਾ ਹੁੰਦਾ ਗਾ ਤੇ ਉਹ ਝਟਪਟ ਬਣਾ ਸਕਦੇ ਨੇਗੇ। ਇਹ ਅੱਜ ਆਪਾਂ ਉਸ ਤਰ੍ਹਾਂ ਬਣਾ ਰਹੇ ਹਾਂ। ਗੋਭੀ ਬਣਾਉਣ ਦੀਆਂ ਰੈਸਪੀਆਂ, ਕਈ ਤਰ੍ਹਾਂ ਦੀ ਗੋਭੀ ਬਣਦੀ, ਕਈ ਤਰ੍ਹਾਂ ਦੇ ਨਾਲ ਗੋਭੀ ਬਣਾ ਸਕਦੇ ਹਾਂ ਆਪਾਂ, ਤੇ ਆਪਾਂ ਸਾਰੇ ਤਰ੍ਹਾਂ ਦੀ ਗੋਭੀ ਲੈ ਕੇ ਆਵਾਂਗੇ ਤੁਹਾਡੇ ਨਾਲ। ਤੇ ਅੱਜ ਆਪਾਂ ਸਿਰਫ ਬਿਲਕੁਲ ਸਿੰਪਲ ਤੇ ਸਾਦਗੀ ਗੋਭੀ ਲੈ ਕੇ ਆਏ ਜਿਹੜੀ ਝਟਪਟ ਬਣਨ ਵਾਲੀ ਹੈਗੀ। ਤੇ ਅੱਜ ਫਿਰ ਪਹਿਲਾਂ ਪਾਉਣੇ ਆਪਾਂ ਗੈਸ ਔਨ ਕਰਕੇ ਤੇਲ। ਆਪਾਂ 600 ਗ੍ਰਾਮ ਗੋਭੀ ਲੈਤੀ ਹੈਗੀ ਤੇ ਦੋ ਵਿੱਚ ਇਹਦੇ ਪਾਏ ਨੇ ਆਲੂ, ਤੇ ਦੋ ਲੈਤੇ ਨੇ ਪਿਆਜ਼ ਵੱਡੇ, ਤੇ ਸੱਤ ਲੈਤੀਆਂ ਹਰੀਆਂ ਮਿਰਚਾਂ, ਇੱਕ ਲੈਤਾ ਟਮਾਟਰ। ਇਹ ਆਪਾਂ ਧੋ ਕੇ ਸਾਰਾ ਕੁਝ ਚੀਰ ਲਿਆ। ਤੇ ਹੁਣ ਆਪਾਂ ਪਹਿਲਾਂ ਪਾਉਣਾ ਤੇਲ। ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਉਣੇ ਆ, ਇੰਨੀ ਕੁ ਪਾਈ ਆਪਾਂ। ਗੋਭੀ ਆਪਣੀ ਜ਼ਿਆਦਾ ਨਹੀਂ ਹੈਗੀ, ਠੀਕ ਹੀ ਹੈਗੀ। ਤੇ ਆਪਾਂ ਪਾਉਣੀ ਇੱਕ ਕੜਛੀ ਪਾ ਲਈ ਤੇਲ ਦੀ। 600 ਗ੍ਰਾਮ ਆ ਸਾਰੀ ਆਪਣੀ ਗੋਭੀ, ਜ਼ਿਆਦਾ ਨਹੀਂ ਹੈਗੀ ਗੀ। ਤੇ ਇਹ ਅੱਜ ਆਪਾਂ ਵੀ ਝਟਪਟ ਹੀ ਬਣਾ ਰਹੇ ਹਾਂ, ਤੇ ਝਟਪਟ ਬਣਾਉਣ ਵਾਂਗੂ ਹੀ ਆਪਾਂ ਰੈਸਪੀ ਦੇ ਰਹੇ ਹਾਂ ਤੁਹਾਨੂੰ। ਤੇ ਹੋਰ ਮੇਰੀਆਂ ਭੈਣਾਂ ਦੱਸਿਓ ਕਿਸ ਤਰ੍ਹਾਂ ਗੋਭੀ ਬਣਾਉਣੀ ਸਿੱਖਣੀ ਹੈਗੀ, ਆਪਾਂ ਉਸੇ ਤਰ੍ਹਾਂ ਹੀ ਗੋਭੀ ਬਣਾਵਾਂਗੇ। ਹਰ ਤਰ੍ਹਾਂ ਦੀ ਗੋਭੀ ਆਪਾਂ ਬਣਾ ਸਕਦੇ ਆਂਗੇ। ਤੇ ਆਪਾਂ ਸਭ ਤੋਂ ਪਹਿਲਾਂ ਪਾਉਣੇ ਇਹਦੇ ਵਿੱਚ ਜੀਰਾ। ਜੀਰੇ ਦਾ ਆਪਾਂ ਲੈ ਲਿਆ ਇੱਕ ਚਮਚਾ, ਆਪਾਂ ਜੀਰੇ ਦਾ ਲੈ ਲਿਆ। ਆ ਦੇਖੋ ਭੈਣੇ, ਤੇਲ ਆਪਣਾ ਪੱਕ ਚੁੱਕਿਆ ਗਾ, ਇਹ ਜਮਾ ਪਤਲਾ ਹੋ ਗਿਆ। ਇਹਦੀ ਇਹੀ ਨਿਸ਼ਾਨੀ ਹੁੰਦੀ ਆ। ਮੇਰੇ ਬੱਚਿਆਂ ਨੂੰ ਬੇਨਤੀ ਆ ਵੀ ਇਹੀ ਨਿਸ਼ਾਨੀ ਆ ਤੇਲ ਪੱਕਣ ਦੀ। ਤੇ ਇੱਕ ਚਮਚਾ ਜੀਰੇ ਦਾ ਪਾ ਲਿਆ, ਤੇ ਹੁਣ ਆਪਾਂ ਤੜਕਾ ਪਾਵਾਂਗੇ, ਜਿਹੜਾ ਆਪਾਂ ਤੜਕਾ ਭੁੰਨ ਕੱਟਿਆ ਗਾ। ਤੇ ਦੋ ਪਿਆਜ਼ ਸੀ ਇਹ, ਇੱਕ ਟਮਾਟਰ ਸੀ ਤੇ ਛੇ ਸੱਤ ਹਰੀਆਂ ਮਿਰਚਾਂ ਸੀਗੀਆਂ। ਹਰੀਆਂ ਮਿਰਚਾਂ ਹੁਣ ਵੱਡੀਆਂ ਆਉਣ ਲੱਗ ਗਈਆਂ ਥੋੜ੍ਹੀਆਂ ਜਿਹੀਆਂ, ਹੁਣ ਆਪਣਾ ਥੋੜ੍ਹੀਆਂ ਨਾਲ ਹੀ ਸਰ ਜਾਂਦਾ ਗਾ। ਤੇ ਨਾਲੇ ਕੌੜਾ ਚ ਆਉਣ ਲੱਗ ਗਈਆਂ। ਤੇ ਪਹਿਲਾਂ ਆਉਂਦੀਆਂ ਸੀਗੀਆਂ ਹਰੀਆਂ ਮਿਰਚਾਂ ਬਿਲਕੁਲ ਫੋਕੀਆਂ, ਆਪਾਂ ਨੂੰ ਜ਼ਿਆਦਾ ਪਾਉਣੀਆਂ ਪੈਂਦੀਆਂ ਸੀ। ਤੇ ਆਪਣੇ ਤੁਸੀਂ ਸਵਾਦ ਦੇ ਅਨੁਸਾਰ ਲੂਣ ਮਿਰਚ ਇਹ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ, ਘੱਟ ਵੱਧ। ਥੋੜ੍ਹੀ ਸਬਜ਼ੀ ਵੱਧ ਵਾ ਵੱਧ ਪਾ ਲਓ, ਘੱਟ ਆ ਘੱਟ ਪਾ ਲਓ, ਤੇ ਵੱਧ ਖਾਂਦੇ ਹੋ ਵੱਧ ਪਾ ਲਓ, ਘੱਟ ਆ ਤਾਂ ਘੱਟ ਪਾ ਲਓ। ਤੇ ਇਹ ਤੁਸੀਂ ਆਪਦੇ ਸਵਾਦ ਅਨੁਸਾਰ ਲੂਣ ਮਿਰਚ ਪਾ ਸਕਦੇ ਹੋਗੇ। ਤੇ ਸਿਰਫ ਆਪਾਂ ਤਾਂ ਤਰੀਕਾ ਹੀ ਸਮਝਾ ਰਹੇ ਹੈਗੇ ਵੀ ਆਪਾਂ ਜੇ ਝਟਪਟ ਗੋਭੀ ਬਣਾਉਣੀ ਹੈ ਤਾਂ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ।
ਆਹ ਦੇਖੋ, ਆਪਣੇ ਗੰਢੇ ਭੁੱਜ ਚੁੱਕੇ ਨੇਗੇ ਤੇ ਗੰਢੇ ਭੁੰਨਣ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ 1 ਚਮਚਾ ਨੂਣ ਦਾ ਪਾਵਾਂਗੇ ਤੇ 1 ਚਮਚਾ ਹੀ ਆਪਾਂ ਹਲਦੀ ਦਾ ਪਾਵਾਂਗੇ। ਆਪਾਂ ਸਬਜ਼ੀ ਦੇ ਮੁਤਾਬਕ 0.75 ਚਮਚਾ ਨੂਣ ਦਾ ਪਾਉਣੇ ਹੈਗੇ ਤੇ 1 ਚਮਚਾ ਭਰ ਕੇ ਆਪਾਂ ਪਾ ਦਾਂਗੇ ਹਲਦੀ ਦਾ ਤੇ ਅੱਧਾ ਕੁ ਚਮਚਾ ਪਾਵਾਂਗੇ ਆਪਾਂ ਧਨੀਆ ਪਾਊਡਰ ਦਾ। ਅੱਧਾ ਕੁ ਚਮਚਾ ਆਪਾਂ ਧਨੀਆ ਪਾਊਡਰ ਦਾ ਪਾ ਲਿਆ। ਮਸਾਲਾ ਆਪਾਂ ਵਰਤਦੇ ਕੋਈ ਨਹੀਂ ਗੇ, ਆਪਾਂ ਧਨੀਆ ਪਾਊਡਰ ਪਾ ਲੈਂਦੇ ਹੁੰਦੇ ਕਿਤੇ ਕਿਤੇ। ਇਹਨੂੰ ਆਪਾਂ ਹੁਣ ਸਮਾਰ ਕੇ ਹਿਲਾ ਲਾਂਗੇ। ਜਿਹੜੀ ਹਲਦੀ ਹੈ ਆਪਣੀ ਭੁੱਜ ਜੂਗੀ। ਇਹ ਹਲਦੀ ਭੁੱਜੀ ਤੋਂ ਰੰਗ ਬਹੁਤ ਸੋਹਣਾ ਦਿੰਦੀ ਹੈਗੀ। ਆਪਾਂ ਨੂੰ ਕੋਈ ਮਤਲਬ ਰੰਗ ਦੇਣ ਦੇ ਲਈ ਕੋਈ ਲਾਲ ਮਿਰਚ ਪਾਉਣ ਦੀ ਲੋੜ ਨਹੀਂ ਤੇ ਕੁਛ ਦੀ ਲੋੜ ਨਹੀਂ ਗੀ, ਤੇ ਇਹ ਹਲਦੀ ਨੇ ਬਹੁਤ ਸੋਹਣਾ ਰੰਗ ਛੱਡ ਦੇਣਾ ਗਾ। ਕੋਈ ਕਸ਼ਮੀਰੀ ਮਿਰਚ ਪਾਉਣ ਦੀ ਲੋੜ ਨਹੀਂ ਗੀ, ਹਲਦੀ ਨੇ ਰੰਗ ਬਹੁਤ ਵਧੀਆ ਛੱਡ ਦੇਣਾ ਗਾ। ਦੇਖੋ, ਆਪਣੀ ਹਲਦੀ ਭੁੱਜ ਗਈ ਹੈਗੀ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਪਾਣੀ। ਆਪਾਂ ਅੱਧਾ ਗਲਾਸ ਪਾਣੀ ਦਾ ਪਾ ਲਿਆ। ਅੱਧਾ ਕੁ ਗਲਾਸ ਆਪਾਂ ਪਾਣੀ ਦਾ ਪਾ ਲਿਆ ਤੇ ਇਹਦੇ ਨਾਲ ਆਪਣਾ ਤੜਕਾ ਚੰਗੀ ਤਰ੍ਹਾਂ ਭੁੱਜ ਜੂਗਾ। ਜਦੋਂ ਇਹਨੂੰ ਉਬਾਲੀ ਆ ਗਈ ਤੜਕੇ ਨੂੰ, ਆ ਉਬਾਲੀ ਤਾਂ ਆਉਣ ਵੀ ਲੱਗ ਗਈ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਗੋਭੀ। ਗੋਭੀ ਆਪਣੀ ਧੋ ਕੇ ਚੰਗੀ ਤਰ੍ਹਾਂ ਕੱਟੀ ਵੀ ਹੈਗੀ ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਗੋਭੀ ਤੇ ਆਲੂ। ਆਪਾਂ ਸਾਰਾ ਕੁਝ ਇਕੱਠਾ ਹੀ ਪਾਤਾ ਤੇ ਇਹ ਐਸੇ ਤਰ੍ਹਾਂ ਹੀ ਰਿੱਝ ਜੂ ਸਾਰਾ ਕੁਝ ਇਕੱਠਾ ਹੀ। ਤੇ ਹੋਰ ਤੁਸੀਂ ਕਿਸ ਤਰ੍ਹਾਂ ਦੀ ਗੋਭੀ ਬਣਾਉਣੀ ਪਸੰਦ ਕਰੋਗੇ, ਆਪਾਂ ਉਸ ਤਰ੍ਹਾਂ ਦੀ ਤੁਹਾਨੂੰ ਬਣਾ ਕੇ ਗੋਭੀ ਦਿਖਾਵਾਂਗੇ। ਇਹ ਤਾਂ ਆਪਾਂ ਸਿਰਫ ਝਟਪਟ ਵਾਲੀ ਬਣਾਈ ਆ ਵੀ ਕਈ ਵਾਰ ਆਪਣੇ ਘਰੇ ਜਲਦੀ ਜਲਦੀ ਕੋਈ ਦੋ ਪ੍ਰਾਹੁਣੇ ਆ ਜਾਣ, ਆਪਾਂ ਨੂੰ ਜਲਦੀ ਜਲਦੀ ਬਣਾਉਣੀ ਪਵੇ, ਇਹ ਬਹੁਤ ਜਲਦੀ ਬਣ ਜਾਂਦੀ ਹੈ ਇਸ ਤਰ੍ਹਾਂ। ਤੇ ਫਿਰ ਤੁਹਾਨੂੰ ਹੋਰ ਕਿਸੇ ਟਾਈਪ ਦੀ ਬਣਾ ਕੇ ਦਿਖਾਵਾਂਗੇ। ਤੇ ਹੁਣ ਆਪਾਂ ਇਹਨੂੰ ਸਿਮ ਤੇ ਕਰਕੇ 5-10 ਮਿੰਟ ਦੇ ਲਈ ਰਿੱਝਣੇ ਲਈ ਧਰ ਦਿੰਨੇ ਆਗੇ। ਚੰਗੀ ਤਰ੍ਹਾਂ ਹਿਲਾਤੀ ਆਪਾਂ, ਲੂਣ ਮਿਰਚ ਸਾਰਾ ਫੁੱਲਾਂ ਦੇ ਵਿੱਚ ਪੈ ਗਿਆ ਤੇ 5-10 ਮਿੰਟ ਲਈ ਆਪਾਂ ਰੱਖ ਦਿੰਨੇ ਆ ਇਹਨੂੰ, ਫਿਰ ਆਪਾਂ ਦੇਖਾਂਗੇ। ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈਗੀ ਤੇ ਇੰਨੇ ਕੁ ਚਿਰ 'ਚ ਬਸ ਸਬਜ਼ੀ ਤਿਆਰ ਹੋ ਜਾਂਦੀ ਹੈ। ਇਹਨੂੰ ਸਿਰਫ 10 ਮਿੰਟ ਲੱਗੇ ਨਹੀਂਗੇ, 7-8 ਮਿੰਟ ਲੱਗੇ ਨੇਗੇ। ਆਹ ਦੇਖੋ, ਆਪਣੇ ਫੁੱਲ ਸਾਰੇ ਬਿਲਕੁਲ ਸਲੋ ਤੇ ਪਕਾਈ ਆ ਆਪਾਂ ਤੇ ਉਹੀ ਜਿਹੜਾ ਥੋੜਾ ਜਿਹਾ ਆਪਾਂ ਪਾਣੀ ਪਾਇਆ ਸੀ, ਬਸ ਉਸੇ ਪਾਣੀ ਦੇ ਵਿੱਚ ਹੀ ਆਪਣੀ ਸਾਰੀ ਸਬਜ਼ੀ ਬਣ ਗਈ ਹੈਗੀ। ਤੇ ਮੇਰੀ ਬੱਚੇ ਜਿਹੜੇ ਬਾਹਲੇ ਕੰਮਾਂ ਵਾਲੇ ਬੀਜੀ ਨੇਗੇ, ਉਹਨਾਂ ਨੂੰ ਮੇਰੀ ਇਹੀ ਬੇਨਤੀ ਆ ਵੀ ਤੁਸੀਂ ਬੇਟਾ ਤੁਸੀਂ ਇਸੇ ਤਰ੍ਹਾਂ ਹੀ ਬਣਾਇਆ ਕਰੋ, ਜਲਦੀ ਤੋਂ ਜਲਦੀ ਇਹ ਚੀਜ਼ ਬਣ ਜਾਂਦੀ ਹੈਗੀ।
ਤੇ ਜੇ ਤੁਹਾਡੇ ਕੋਲ ਸਮਾਂ ਹੈਗਾ ਤਾਂ ਤੁਸੀਂ ਹੋਰ ਤਰ੍ਹਾਂ ਵੀ ਬਣਾ ਸਕਦੇ ਹੋਗੇ, ਤੇ ਜੇ ਜਲਦੀ ਆ ਤਾਂ ਤੁਸੀਂ ਇਸ ਤਰ੍ਹਾਂ ਬਣਾਵੋ। ਤੇ ਇਹਨੂੰ ਸਿਮ ਤੇ ਹਮੇਸ਼ਾ ਹੀ ਬੇਟੇ ਸਿਮ ਦੇ ਉੱਤੇ ਗੈਸ ਧਰੋ ਤੇ ਗੈਸ ਕਰੋ ਸਿਮ ਦੇ ਉੱਤੇ। ਹਰ ਸਬਜ਼ੀ, ਦਾਲ ਕੋਈ ਵੀ ਸਿਮ ਤੇ ਕਰਕੇ ਧਰ ਦਿਓ। ਆਪ ਜਿੰਨੇ ਮਰਜ਼ੀ ਕੰਮ ਕਰੀ ਚੱਲੋ, ਆਪਾਂ ਨੂੰ ਆਪਣੇ ਆਪ ਹੀ ਪਤਾ ਲੱਗਣ ਲੱਗ ਜਾਂਦਾ ਵੀ ਜਿਹੜੀ ਆਪਣੀ ਅੱਜ ਆਹ ਦਾਲ ਧਰੀ ਆ, ਇਹ ਅੱਧੇ ਘੰਟੇ 'ਚ ਤਿਆਰ ਹੋਊ ਜਾਂ ਇਹ ਘੰਟੇ 'ਚ ਤਿਆਰ ਹੋਊ, ਜਾਂ ਜਿਵੇਂ ਸਬਜ਼ੀਆਂ ਨੇ ਇਹ 15 ਮਿੰਟ ਤਿਆਰ ਹੋ ਜਾਣਗੀਆਂ। ਆਪਾਂ ਉਸ ਟਾਈਮ ਤੇ ਆ ਕੇ ਦੇਖ ਲਓ। ਤੇ ਇਹ ਆਪਣੇ ਜਿਹੜੀਆਂ ਭੈਣਾਂ ਦਾ ਐਕਸਪੀਰੀਅੰਸ ਆ, ਉਹਨਾਂ ਨੂੰ ਸਾਰੀਆਂ ਨੂੰ ਪਤਾ ਹੀ ਹੈਗਾ ਤੇ ਵੀ ਕਿੰਨੇ ਕੁ ਮਿੰਟ 'ਚ ਚੀਜ਼ ਤਿਆਰ ਹੋ ਜਾਂਦੀ ਹੈਗੀ। ਤੇ ਇੱਥੇ ਆਪਾਂ ਪਾਤੀ ਕਸੂਰੀ ਮੇਥੀ, ਤੇ ਜੇ ਤੁਹਾਡੇ ਕੋਲ ਫਰੈਸ਼ ਧਨੀਆ ਤਾਂ ਤੁਸੀਂ ਫਰੈਸ਼ ਧਨੀਆ ਪਾ ਸਕਦੇ ਹੋਗੇ। ਆਪਾਂ ਪਾਈ ਆ ਕਸੂਰੀ ਮੇਥੀ, ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਸਬਜ਼ੀ ਦੇ ਵਿੱਚੋਂ। ਤੇ ਇਹ ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾਵੋ, ਜਿਹੜੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਹਰ ਰੋਜ਼ ਸਵੇਰ 9 ਵਜੇ ਆਪਣੀ ਵੀਡੀਓ ਪੈਂਦੀ ਹੈ ਨਵੀਂ ਰੈਸਪੀ ਦੇ ਨਾਲ। ਤੇ ਸ਼ੇਅਰ ਕਰਿਆ ਕਰੋ ਗਾਹਾਂ ਦੀ ਗਾਹਾਂ ਵੀਰਾਂ ਭੈਣਾਂ ਤਿੱਕਰ, ਤੇ ਵੱਧ ਤੋਂ ਵੱਧ ਸਪੋਰਟ ਕਰੋ ਆਪਦੀ ਭੈਣ ਨੂੰ। ਤੇ ਮਾਤਾ ਕਿਸੇ ਦੀ, ਮੈਂ ਕਿਸੇ ਦੀ ਭੈਣ ਆ, ਕਿਸੇ ਦੀ ਕੁਛ ਲੱਗਦੀ ਆ, ਕਿਸੇ ਦੀ ਕੁਛ ਲੱਗਦੀ ਆ, ਸਾਰਿਆਂ ਦੇ ਅੱਡੋ ਅੱਡੀ। ਤੇ ਸਾਰੇ ਜਾਣੇ ਮੇਰੇ ਵੀਰ ਭਾਈ ਮੈਨੂੰ ਸਪੋਰਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਜਿਹੜੀ ਭੈਣ ਨੇ ਜਾਂ ਵੀਰ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਦੇ ਬੱਚਿਆਂ ਤੋਂ ਸਬਸਕ੍ਰਾਈਬ ਕਰਾ ਲਓ ਚੈਨਲ ਨੂੰ। ਤੇ ਬਸ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਰੈਸਪੀ ਦੇ ਨਾਲ। ਤੇ ਸਵੇਰੇ ਸਵੇਰ 9 ਵਜੇ ਆਪਣੀ ਵੀਡੀਓ ਡੇਲੀ ਆਉਂਦੀ ਆ, ਸਵੇਰ 9 ਵਜੇ। ਤੇ ਤਬ ਤੱਕ ਲਈ ਸਤਿ ਸ੍ਰੀ ਅਕਾਲ।